ਸਰ, ਕੀ ਨਾਮ ਹੈ ਤੁਹਾਡਾ? ਇਸ ਟਾਈਮ ਵੀਡੀਓ ਦਫ਼ਤਰ ਵਿਖੇ ਖੜੇ ਹੋ, ਕੀ ਮਸਲਾ ਹੈ?
ਅਹ ਵੀਰ ਜੀ, ਮੇਰਾ ਨਾਮ ਗੁਰਜੀਤ ਸਿੰਘ ਗਿੱਲ ਆ ਜੀ। ਮੈਂ ਕੱਸੋਆਣੇ ਦਾ ਵਸਨੀਕ ਆ ਜੀ ਤੇ ਮੈਂ ਪੰਚਾਇਤ ਮੈਂਬਰ ਆ ਜੀ ਕੱਸੋਆਣੇ ਦਾ ਜੀ। ਮੇਰਾ ਜਿਹੜਾ ਮੈਟਰ ਆ ਜੀ, ਉਹ ਆ ਇਹ ਮੈਟਰ ਆ ਵੀ ਫਰਵਰੀ ਮਹੀਨੇ ਦੇ ਵਿੱਚ ਮੇਰੀ ਇੱਕ ਨਾ ਆਈਡੀ ਬਣਦੀ ਆ ਜੀ। ਆਈਡੀ ਦੇ ਵਿੱਚ ਇਹ ਆ ਵੀ ਮੈਂ ਮੈਂਬਰ ਹੋਣ ਦੇ ਨਾਤੇ ਹੀ ਮੰਨ ਲਓ ਪਿੰਡ ਦਾ ਜਿਹੜਾ ਮੈਨੂੰ ਸੌਂਪਿਆ ਜਾਂਦਾ ਜ਼ਿੰਮੇਵਾਰੀ, ਇੱਕ ਮੈਂ ਆਮ ਆਦਮੀ ਪਾਰਟੀ ਦਾ ਹੀ ਵਰਕਰ ਆ ਜੀ ਤੇ ਸਪੋਰਟਰ ਵੀ ਆ। ਉਹਦੇ ਵਿੱਚ ਮੇਰੀ ਡਿਊਟੀ ਇਹ ਲਾਈ ਜਾਂਦੀ ਆ ਵੀ ਤੇਰੀ ਜਿਹੜੀ ਆਈਡੀ ਆ ਇਹ ਬਣਾ ਕੇ ਸਰਵੇ ਕਰਨਾ, ਵੀ ਇੱਕ ਟੀਮ ਨਾਲ ਲੈ ਕੇ ਸਰਵੇ ਕਰਨਾ ਪਿੰਡ ਦਾ, ਜਿਹਦੇ ਵੀ ਕੱਚੇ ਮਕਾਨ ਆ ਮੰਨ ਲਓ ਬਾਲਿਆਂ ਤੇ ਆ। ਤੇ ਮੈਨੂੰ ਪਤਾ ਲੱਗਦਾ ਜੀ ਹੌਲੀ ਹੌਲੀ ਇਨਫੋਰਮੇਸ਼ਨ ਮਿਲਦੀ ਵੀ ਸਾਡੇ ਪਿੰਡ ਦਾ ਜਿਹੜਾ ਸਰਪੰਚ ਸਾਹਿਬ ਆ ਜੀ, ਉਹ ਮੰਨ ਲਓ ਵੀ ਮੇਰੀ ਆਈਡੀ ਡਿਲੀਟ ਕਰਾ ਕੇ ਆਇਆ ਤੇ ਉਸ ਤੋਂ ਬਾਅਦ ਜਿਹੜਾ ਬੰਦੇ ਦੀ ਉਹਨੇ ਆਈਡੀ ਬਣਾਈ, ਉਹ ਹੀ ਦਿਲਪ੍ਰੀਤ ਸਿੰਘ ਜਿਹੜਾ ਕੱਸੋਆਣੇ ਦਾ ਜੀ, ਉਹਦੀ ਆਈਡੀ ਬਣਾਈ। ਮੰਨ ਲਓ ਉਹਦੀ ਜੇ ਆਈਡੀ ਬਣਾਈ, ਉਹ ਕੌਣ ਆ? ਉਹ ਪੰਚਾਇਤ ਮੈਂਬਰ ਆ, ਉਹ ਸਰਪੰਚ ਆ, ਕੁਛ ਨਹੀਂ। ਫਿਰ ਮੇਰੀ ਆਈਡੀ ਜਿਹੜਾ ਕੱਟਣ ਦਾ ਅਧਿਕਾਰ ਕਿਹਨੂੰ ਦਿੱਤਾ? ਵੀਡੀਓ ਸਾਹਿਬ ਨੂੰ ਪੁੱਛਿਆ ਜਾਵੇ ਵੀ ਮੇਰੀ ਜਿਹੜੀ ਆਈਡੀ ਆ ਉਹ ਕਿਉਂ ਕੱਟੀ ਗਈ। ਮੈਨੂੰ ਇਹ ਕਹਿੰਦੇ ਵੀ ਕੋਰਮ ਪਾ ਕੇ ਤੇਰੀ ਆਈਡੀ ਕੱਟਤੀ। ਬਿਲਕੁਲ ਨਹੀਂ, ਆਈਡੀਆਂ ਕੋਰਮ ਪਾ ਕੇ ਨਹੀਂ ਕੱਟੀਆਂ ਜਾਂਦੀਆਂ। ਕੋਰਮ ਸਿਰਫ ਪਿੰਡ ਦਾ ਜਿਹੜਾ ਹੁੰਦਾ ਮਤੇ ਪਾਏ ਜਾਂਦੇ, ਕੰਮ ਦੇ ਮਤੇ ਪਾਈ ਜਾਂਦੇ। ਬਾਕੀ ਦੂਜੀ ਗੱਲ ਇਹ ਆ ਜੀ, ਮੈਂ ਚਾਹਣਾ ਵੀ ਪਿੰਡ ਦੀ ਗ੍ਰਾਮ ਸਭਾ ਸੱਦੀ ਜਾਵੇ, ਪਿੰਡ ਦੇ ਵਿੱਚ ਜੋ ਵੀ ਕੰਮ ਹੋਣ ਵਾਲੇ, ਪਿੰਡ ਜੋ ਕਹਿੰਦਾ ਉਹ ਕੰਮ ਹੋਵੇ। ਪਰ ਉਲਟਾ ਮੇਰੇ ਤੇ ਗਾਜ ਵਾਰ-ਵਾਰ ਮੇਰੇ ਤੇ ਗਾਜ ਡਿੱਗ ਰਹੀ ਆ। ਇਸ ਬੰਦੇ ਨੂੰ ਮੈਨੂੰ ਸਸਪੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾਈ। ਤਿੰਨ ਵਾਰ ਸੈਕਟਰੀ ਬਦਲ ਬਦਲਿਆ ਬਦਲ ਜਾ- ਬਦਲੇ ਗਏ, ਤਿੰਨ ਵਾਰ ਸੈਕਟਰੀ ਬਦਲਤੇ। ਸੈਕਟਰੀ ਸਾਹਿਬ ਤਰੀਕ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਜੀ ਇੱਕ ਮਤਾ ਪੈਂਦਾ, ਉਹ ਮਤੇ ਦੇ ਵਿੱਚ ਇਹ ਲਿਖਿਆ ਜਾਂਦਾ ਵੀ ਕੱਸੋਆਣੇ ਦੀ ਜਿਹੜੀ ਕਨਫਿਊਜ਼ਨ ਚੱਲਦੀ ਉਹ ਦੂਰ ਕੀਤੀ ਜਾਵੇ। ਸੈਕਟਰੀ ਸਾਹਿਬ ਮੇਰੇ ਤੇ ਸਰਪੰਚ ਦੇ ਤਿੰਨਾਂ ਦੇ ਸਾਈਨ ਜਿਹੜੇ ਹੈਗੇ ਆ ਉਹ ਹੋਣਗੇ ਤੇ ਫੇਰ ਅਕਾਊਂਟ ਚੋਂ ਪੈਸੇ ਨਿਕਲਣਗੇ। ਮਤਾ ਪੈ ਜਾਂਦਾ ਜੀ, ਮਤਾ ਮੇਰੇ ਕੋਲ, ਅਗਲੇ ਦਿਨ ਹੀ ਜਿਹਦਾ ਤਿੰਨਾਂ ਦਿਨਾਂ ਬਾਅਦ ਸੈਕਟਰੀ ਬਦਲ ਦਿੱਤਾ ਜਾਂਦਾ। ਦੱਸੋ ਜੀ, ਇਹ ਕੌਣ ਬੰਦਾ ਜਿਹੜਾ ਮੈਨੂੰ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ? ਜੇ ਮੈਂ ਸੱਚ ਬੋਲ ਰਿਹਾ ਅੱਜ ਅੱਜ ਦੇਖੋ ਜੀ, ਇੱਕ ਬਹੁਤ ਵੱਡਾ ਜਿਹੜਾ ਹੈਗਾ ਇਹ ਇਹ ਮੀਡੀਆ ਸਾਹਮਣੇ ਗੱਲ ਕਰਨੀ ਬੜੀ ਔਖੀ ਆ। ਜਿਹੜਾ ਮੇਰੇ ਪਿੰਡ ਦਾ ਸਰਪੰਚ ਆ, ਉਹ ਤਾਂ ਬੈਠਾ ਜੀ ਸ਼ਾਮਲਾਟ ਜ਼ਮੀਨ 'ਚ। ਜਦੋਂ ਮੈਂ ਵਾਰ-ਵਾਰ ਮੈਂ ਪੇਪਰ ਖੋਲਦਾ, ਮੈਂ ਆਬਜੈਕਸ਼ਨ ਵੀ ਲਾਇਆ ਸੀ, ਪਰ ਉਹ ਆਬਜੈਕਸ਼ਨਾਂ 'ਚੋਂ ਨਿਕਲ ਗਿਆ। ਅੱਜ ਵੀ ਮੈਂ ਸ਼ਰੇਆਮ ਕਹਿੰਦਾ, ਕਿਉਂਕਿ ਮੇਰੇ ਸਿਰ ਉਹ ਕੇਸ ਠੋਕ ਸਕਦਾ।
ਉਹ ਛ- ਜਿਹੜਾ ਸ਼ਾਮਲਾਟੀ ਜ਼ਮੀਨ ਦੇ ਵਿੱਚ ਬੈਠਾ ਤੇ ਮੈਨੂੰ ਸੱਦ ਕੇ ਕਹਿੰਦਾ ਤੂੰ ਜਿਹੜਾ ਹੈਗਾ ਮਤੇ ਪਾ। ਮਤੇ ਡਰਾਇੰਗ ਰੂਮਾਂ 'ਚ ਮਤੇ ਨਹੀਂ ਪੈਂਦੇ, ਪਿੰਡ ਦੀ ਸੱਥ ਵਿੱਚ ਪੈਂਦੇ ਮਤੇ। ਮੈਨੂੰ ਏਜੰਡਾ ਭੇਜਿਆ ਜਾਂਦਾ, ਜਦੋਂ ਮੈਂ ਏਜੰਡਾ ਭੇਜ ਕੇ ਉਸ ਜਗ੍ਹਾ ਤੇ ਜਾਂਦਾ, ਉਸ ਲੋਕੇਸ਼ਨ ਤੇ ਕੋਈ ਨਹੀਂ ਹੁੰਦਾ ਤੇ ਜਿਹੜਾ ਮਤਾ ਹੀ ਉਹ ਡਰਾਇੰਗ ਰੂਮ 'ਚ ਪੈ ਜਾਂਦਾ। ਤਿੰਨ ਤਿੰਨ ਮੈਂਬਰ ਆ ਜਿਹੜੇ ਮਤਾ ਪਾ ਦਿੰਦੇ ਆ। ਮਤਾ ਉਹ ਪੈਂਦਾ ਜਿਹੜੀਆਂ ਅਹ, ਟਾਈਲਾਂ ਲੱਗੀਆਂ ਹੋਈਆਂ, ਜਾਣੀ ਖੜਵਾਂਚਾ ਲੱਗਾ ਹੋਇਆ। ਕਾਨੂੰਨ ਕਹਿੰਦਾ ਜਿੱਥੇ ਟੇਢੀ ਇੱਟ ਲੱਗ ਗਈ ਉਹਨੂੰ ਵੀਹ ਸਾਲ ਪੱਟ ਨਹੀਂ ਸਕਦੇ। ਜਾ ਕੇ ਤੁਸੀਂ ਹੁਣ ਵੀ ਵੇਖ ਲਓ, ਉਹਨਾਂ ਦੀਆਂ ਉਨ- ਉੱਥੇ ਜਿਹੜੀਆਂ ਗਲੀਆਂ ਦੇ ਖੜਵਾਂਚੇ ਲੱਗੇ ਉਹਨਾਂ ਦੇ ਮਤੇ ਪਾਏ ਹੋਏ ਆ। ਦੱਸੋ, ਜੇ ਕੋਈ ਬੰਦਾ ਇਸ ਗੱਲ ਤੇ ਆਵਾਜ਼ ਉਠਾਉਂਦਾ, ਉਹਦੀ ਆਵਾਜ਼ ਦਬਾਈ ਜਾਂਦੀ ਆ। ਮੈਂ
ਇਹ ਇਹ ਸਕੀਮ ਕਿਹੜੀ ਆ ਤੁਸੀਂ ਦੱਸੀ ਜਿਹੜੇ ਦੇ ਸਰਵੇ ਕਰਨਾ ਸੀ?
ਇਹ ਪੀਐਮ ਜਾਣੀ ਸੈਂਟਰ ਦੀ ਸਕੀਮ ਆਈ, ਪੀਐਮ ਨਿਵਾਸ ਯੋਜਨਾ ਦੇ ਅੰਦਰ ਆਉਂਦੀ ਆ, ਮਨਰੇਗਾ ਦੇ ਅੰਦਰ ਆਉਂਦੀ ਆ। ਮੁਲਾਜ਼ਮਾਂ ਨੂੰ ਅਸਲ ਮੇ ਲੜਾਇਆ ਜਾ ਰਿਹਾ ਸਾਨੂੰ ਤਾਂ। ਉਹਦੀ ਆਈਡੀ ਬਣਾਤੀ, ਮੇਰੀ ਡਿਲੀਟ ਕਰਤੀ। ਮੁਲਾਜ਼ਮ ਕਿਉਂ ਨਹੀਂ ਜਾਂਦੇ ਸਰਵਾ ਕਰਨ, ਪਾਰਦਰਸ਼ੀ ਤੌਰ ਤੇ ਸਰਵਾ ਕਰਨ? ਜਿਹੜੇ ਪਿੰਡ ਦੇ ਮੰਨ ਲਓ ਵੀ ਕਿਸੇ ਦੇ ਨੌ ਪਾਤੇ ਕਿਸੇ ਸਰਪੰਚ ਨੇ, ਕਿਸੇ ਨੇ ਦਸ ਪਾਤੇ, ਪਰ ਮੈਂ ਮੀਡੀਆ ਦੇ ਸਾਹਮਣੇ ਇਹ ਕਹਿੰਦਾ ਸਾਰੇ ਪਿੰਡ ਇਹ ਆਵਾਜ਼ ਉਠਾਉਣ, ਕਿਸੇ ਵੀ ਪਿੰਡ ਦਾ ਕੋਈ ਵੀ ਬੰਦਾ ਰਹਿ ਨਾ ਜਾਵੇ। ਇਹ ਅੰਦਰ ਖਾਤੇ ਜਿਹੜੀ ਗੱਲ ਹੋ ਰਹੀ ਆ, ਗਰੀਬਾਂ ਦੇ ਕੋਠੇ ਜਿਹੜੇ ਹੈਗੇ ਆ, ਉਹ ਵੋਟਾਂ ਪੱਕੀਆਂ ਕੀਤੀਆਂ ਜਾ ਰਹੀਆਂ, ਤੇਰੇ ਦਸ ਪਾਤੇ, ਤੇਰੇ ਨੌ ਪਾਤੇ। ਸਰਪੰਚ ਇਹ ਕਿਉਂ ਨਹੀਂ ਜਨਤਕ ਤੌਰ ਤੇ ਸਹੀ ਸਰਵਾ ਕਿਉਂ ਨਹੀਂ ਕਰਦੇ? ਸਰਵਾ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਪਾਰਦਰਸ਼ੀ ਹੋਣਾ ਚਾਹੀਦਾ। ਜਿੰਨਾ ਪਿੰਡਾਂ 'ਚ ਸ- ਸਰਵੇ ਨਹੀਂ ਹੋਣੇ, ਉਹਨਾਂ ਦਾ ਇਕੱਤੀ ਮਾਰਚ ਤੱਕ ਸਰਵੇ ਕਰਾਇਆ ਜਾਵੇ ਹਰ ਇੱਕ ਦਾ, ਜਿਹਦਾ ਮੰਨ ਲਓ ਕੋਠਾ ਘਰ ਦਾ ਕੱਚਾ ਜਾਂ ਬਾਲੇ ਵਾਲਾ, ਉਹਦਾ ਪਊਗਾ, ਹਰ ਹਾਲਤ ਪਊਗਾ। ਸੈਂਟਰ ਸਰਕਾਰ ਵੱਲੋਂ ਇਹ ਬਕਾਇਦਾ ਹਦਾਇਤ ਦਿੱਤੀ ਗਈ ਹੈ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ। ਮੇਰੀ ਵਾਈਫ ਪਮਨਦੀਪ ਕੌਰ ਗਿੱਲ ਸਰਪੰਚ ਹੈ, ਪਿੰਡ ਸਾਡਾ ਕੱਸੋਆਣਾ।
ਜੀ।
ਉਹਨਾਂ ਦੇ ਜੀ ਮੇਰੇ ਵੀਰ ਆ, ਉਹਨਾਂ ਦੇ ਵਾਈਫ ਵੀ ਸਰਪੰਚ ਖੜੇ ਸੀ। ਉਹ ਬੇਬੁਨਿਆਦ ਮੇਰੇ ਨਜਾਇਜ਼ ਲਾ ਰਹੇ ਆ ਐਲੀਗੇਸ਼ਨ। ਜੇ ਕੋਈ ਉਹ ਸਬੂਤ ਦੇਣਗੇ ਤਾਂ ਮੈਂ ਉਹਨਾਂ ਦਾ ਜਵਾਬ ਨਹੀਂ, ਉਹ ਵਾਈਫ ਵੀ ਕਰਦੇ ਆ ਕਿਉਂਕਿ ਸਰਪੰਚ ਉਹ ਆ, ਮੈਂ ਤਾਂ ਨਾਲ ਜੇ ਕੋਈ ਕੰਮਕਾਰ ਕਰਵਾਉਣਾ ਤਾਂ ਉਹ ਕਰਵਾ ਸਕਦਾ, ਤਕਰੀਬਨ ਕੰਮ ਉਹ ਹੀ ਕਰਵਾ। ਇਹ ਸਭ ਬੇਬੁਨਿਆਦ ਹੈ ਜੀ, ਕੋਈ ਸਹੀ ਨਹੀਂ। ਅਸੀਂ ਵਿਕਾਸ ਤੇ ਕਰਨ ਵਾਸਤੇ ਜਿੰਨਾ ਕੁ ਵਾਹ ਲੱਗਦੀ ਉਹਨੇ ਕਰਦੇ ਹਾਂ।